ਮਹਾਰਾਜ ਰਵਦਾਸ ਜੀ ਜਦੋਂ ਪ੍ਰਕਾਸ਼ ਧਾਰਿਆ ਸਾਡੇ ਵਰਗੇ ਲੋਕਾਂ ਨੂੰ ਉੱਚੇ ਚੁੱਕਣਾ ਹੈ ਸਾਡੇ ਵਰਗਿਆਂ ਦੇ ਕਿਰਦਾਰ ਉੱਚੇ ਚੁੱਕਣੇ ਨੇ ਸਾਡੇ ਵਰਗਿਆਂ ਨੂੰ ਮਾਣ ਦੇਣਾ ਮਹਾਰਾਜ ਨੇ ਇਹ ਇਸ ਕਰਕੇ ਮਹਾਰਾਜ ਇਸ ਧਰਤੀ ਤੇ ਆਏ ਤੇ ਐਡਾ ਦਿਆਲੂ ਸੁਭਾ ਜਦੋਂ ਕਹਿੰਦੇ ਮਹਾਰਾਜ ਦੇ ਕੋਲ ਕਿਸੇ ਨੇ ਜੋੜਾ ਘਣਾਉਣ ਆਉਣਾ ਐਡਾ ਦਿਆਲਤਾ ਵਾਲਾ ਸੁਭਾ ਰੱਬ ਦੇ ਪਿਆਰੇ ਮਹਾਪੁਰਸ਼ ਦਿਆਲੂ ਹੁੰਦੇ ਨੇ ਜਦੋਂ ਜੋੜਾ ਗੰਡਾਉਣਾ ਆਉਣਾ ਐਂ ਚੁੱਪਚੀਪੀ ਤੇ ਜੋੜਾ ਗੰਡਣਾ ਜੋੜਾ ਗੰਡਾ ਕੇ ਐਂ ਲੰਘ ਜਾਣਾ ਜੇ ਤਾਂ ਕੋਈ ਤਲੀ ਤੇ ਰੁਪਈਆ ਰੱਖ ਗਿਆ ਤਾਂ ਚੁੱਪ ਕਰਕੇ ਲੈ ਲੈਣਾ ਨਹੀਂ ਤਾਂ ਮੰਗਣਾ ਨਹੀਂ ਇਸ ਵਾਰ ਇੱਥੋਂ ਤੱਕ ਜੋੜਾ ਗੰਢ ਕੇ ਜੋੜਾ ਗੰਢ ਕੇ ਮਾਇਆ ਲੈਣੀ ਦੂਰ ਦੀ ਗੱਲ ਜੇ ਕੋਈ ਜੁੱਤੀ ਵੀ ਲੈ ਗਿਆ ਉਹਨੂੰ ਵੀ ਇਹ ਨਹੀਂ ਕਹਿਣਾ ਵੀ ਮਾਇਆ ਦੇ ਜਾ ਜੇ ਲੈ ਗਿਆ ਹੱਥ ਅਟਗੇ ਨਹੀਂ ਮੰਗਣਾ ਕਹਿੰਦੇ ਇੱਕ ਦਿਨ ਪਿਤਾ ਜੀ ਆਖਣ ਲੱਗੇ ਰਵਦਾਸ ਜੀ ਮਹਾਰਾਜ ਨੂੰ ਉਹ ਕਹਿੰਦੇ ਗੱਲ ਸੁਣ ਪੁੱਤ ਇਹ ਕੰਮ ਕਿੰਨਾ ਕੁ ਚਿਰ ਚੱਲੇਉ ਜੇ ਤੁਹਾਡੇ ਕੋਲ ਕੋਈ ਜੋੜੇ ਗੰਡਣ ਹੁੰਦਾ ਹੈ ਤੁਸੀਂ ਜੋੜੇ ਗੰਡਣ ਦੀ ਮਾਇਆ ਨਹੀਂ ਲੈਂਦੇ ਜੇ ਜੋੜੇ ਗੰਡਣ ਹੁੰਦਾ ਹੈ ਜੋੜੇ ਗੰਡਣ ਦੀ ਮਾਇਆ ਨਹੀਂ ਜੇ ਤੁਹਾਡੇ ਕੋਲ ਕੋਈ ਜੁੱਤੀ ਜੋੜਾ ਲੈ ਗਿਆ ਖਰੀਦ ਕੇ ਤੁਸੀਂ ਉਹਦੀ ਮਾਇਆ ਨਹੀਂ ਮੰਗਦੇ ਤੁਸੀਂ ਤਾਂ ਐ ਫ੍ਰੀ ਲਟਾਈ ਜਾਂਦੇ ਹੋ ਕਿੰਨਾ ਕੁ ਚਿਰ ਚੱਲੇਗਾ ਇਹ ਕਿੰਨਾ ਕੁ ਚਿਰ ਤੁਸੀਂ ਇਹ ਮਾਇਆ ਕਿੰਨਾ ਕੁ ਚਿਰ ਐ ਕਿੰਨਾ ਕੁ ਚਿਰ ਜੋੜੇ ਫਰੀ ਦੇਂਦੇ ਰਹੋਗੇ ਸੁਣਿਓ ਮਹਾਰਾਜ ਰਵਦਾਦ ਜੀ ਕਹਿੰਦੇ ਪਿਤਾ ਜੀ ਹੁਕਮ ਕਰੋ ਕੀ ਚਾਹੁੰਨੇ ਹੋ ਕਹਿੰਦੇ ਐ ਕਰੋ ਆਪਣੀ ਸ਼ਾਹੀ ਠਾਠ ਇੱਕ ਰਸਤਾ ਜਾਂਦਾ ਸੀ ਸ਼ਾਹੀ ਰੋਡ ਤੇ ਇੱਕ ਆਪਣੀ ਛਪਰੀ ਬਣਾ ਲਓ ਕੁਟੀਆਂ ਬਣਾ ਲਓ ਕਹਿੰਦੇ ਉਸ ਕੁਟੀਆਂ ਵਿੱਚ ਤੁਹਾਨੂੰ ਇੱਕ ਵਾਰੀ ਕੰਮ ਖੋਲ ਦਿੰਨੇ ਆ ਜੋੜਿਆਂ ਦਾ ਭਾਵੇਂ ਤਿੰਨ ਕਰੋ ਪੰਜ ਕਰੋ ਸਾਰੇ ਲਟਾ ਦਿਓ ਭਾਵੇਂ ਮਾਇਆ ਲਓ ਭਾਵੇਂ ਨਾ ਲਓ ਤੁਹਾਨੂੰ ਕੋਈ ਕੁਝ ਕਹੇਗਾ ਨਹੀਂ ਆਪਣਾ ਤੁਹਾਡੇ ਤੇ ਜ਼ਿੰਮੇਵਾਰੀ ਪਏ ਸਤਿਵੰਤ ਜੀ ਇੱਕ ਸ਼ਾਹੀ ਰੋਡ ਤੇ ਛੱਪਰੀ ਪਾਲੀ ਮਹਾਰੇ ਨੇ ਜਦੋਂ ਕੁਟਿਆ ਪਾਈ ਨਾ ਦੌਰੀ ਰੱਖ ਲਈ ਚਮੜਾ ਰੱਖ ਲਿਆ ਲੋਕੀ ਆਉਂਦੇ ਨੇ ਜੋੜੇ ਢਣਾਉਂਦੇ ਨੇ ਜਿਹੜਾ ਹੁੰਦਾ ਹੈ ਜੋੜੇ ਢਾ ਕੇ ਚਲੇ ਜਾਂਦਾ ਹੈ ਸਤਿ ਸੰਗਤ ਜੀ ਇਹ ਚੇਤੇ ਰੱਖਿਓ ਮਹਾਰਾਜ ਰਵਦਾਸ ਜੀਾਂ ਦਾ ਕੰਮ ਜੋੜੇ ਗੰਡਣਾ ਨਹੀਂ ਸੀ ਉਹ ਜੋੜੇ ਗੰਡਣ ਥੋੜਾ ਆਏ ਸੀ ਇਹ ਤਾਂ ਸਾਡੇ ਵਰਗੇ ਮੂਰਖਾਂ ਨੂੰ ਸਮਝਾਉਣਾ ਸੀ ਕੋਈ ਕੰਮ ਨਾ ਮਾੜਾ ਹੁੰਦਾ ਤੇ ਨਾ ਨੀਵਾ ਹੁੰਦਾ ਐਡਾ ਵੱਡਾ ਮਹਾਪੁਰਸ਼ ਜਿਹਨੂੰ ਨਿਰੰਕਾਰ ਅਕਾਲਪੁਰਖ ਨੇ ਨਵਾਜ ਕੇ ਭੇਜਿਆ ਹੋਵੇ ਉਹ ਜੋੜੇ ਗੰਡਣ ਦਾ ਹੁੰਦਾ ਕੀ ਕੰਮ ਰੱਬ ਦਾ ਵਜ਼ੀਰ ਕਦੇ ਜੁੱਤੀਆਂ 'ਚ ਬੈਠੂ ਹੋਵੇ ਰੱਬ ਦਾ ਵਜ਼ੀਰ ਜੋੜੇ ਗੰਡੇ ਇਹ ਨਹੀਂ ਹੋ ਸਕਦਾ ਮਹਾਰਾ ਰਵਦਾਸ ਜੀਆ ਨੇ ਜੋੜੇ ਗੰਢਣ ਦਾ ਸਾਡੇ ਵਰਗੇ ਮੂਰਖਾਂ ਨੂੰ ਸਮਝਾਉਣ ਦਾ ਇੱਕ ਬਹਾਨਾ ਸੀ ਉਹਨਾਂ ਦਾ ਕੋਈ ਕੰਮ ਨਹੀਂ ਸੀ ਜੋੜੇ ਗੰਢਣ ਦਾ ਸਾਧ ਸੰਗਤ ਜਦੋਂ ਕਹਿੰਦੇ ਜੋੜੇ ਗੰਢਾਉਣ ਕਿਸੇ ਨੇ ਆਉਣਾ ਨਾ ਨਾਲੇ ਤਾਂ ਜੋੜਾ ਗੰਢਣਾ ਨਾਲੇ ਕਹਿਣਾ ਭਾਈ ਗੁਰਮਖਾ ਬਹਿ ਜਾ ਐਡੇ ਪਿਆਰ ਨਾਲ ਐਨੇ ਪ੍ਰੇਮ ਨਾਲ ਨਾਲੇ ਬਚਨ ਬੋਲਣੇ ਮੁਖ ਤੋਂ ਭਾਈ ਉਹ ਰੱਬ ਦਾ ਨਾਮ ਜਪਿਆ ਕਰੋ ਬੰਦਗੀ ਕਰਿਆ ਕਰੋ ਸਿਮਰਨ ਕਰਿਆ ਕਰੋ ਸਾਤ ਸੰਗਤ ਜੀ ਜਿੰਨੇ ਜੋੜਾ ਗੰਢਾਉਣ ਆਉਣਾ ਕਹਿੰਦੇ ਐਸੀ ਜੋੜੇ ਨੂੰ ਗੰਢ ਦੇਣੀ ਬੋਲਦਿਆਂ ਬੋਲਦਿਆਂ ਅਗਲੇ ਦੇ ਦਿਲ ਵਿੱਚ ਐਨਾ ਉਤਰ ਜਾਣਾ ਜਦੋਂ ਲੋਕੀ ਜੋੜੇ ਗੰਢਾ ਕੇ ਮਹਾਰਾਜ ਦੀ ਛਪਰੀ ਤੋਂ ਬਾਹਰ ਜਾਂਦੇ ਸੀ ਆਉਂਦੇ ਤਾਂ ਕਹਿੰਦੇ ਸੀ ਵੀ ਜੋੜਾ ਗੰਢਾਉਣ ਜਾਣਾ ਜਦੋਂ ਜਾਂਦੇ ਸੀ ਇੱਕੋ ਗੱਲ ਕਹਿੰਦੇ ਸੀ ਧੰਨ ਰਵਦਾ ਧੰਨ ਰਵਦਾ ਧੰਨ ਰਵਦਾ ਐਂ ਬੋਲਦੇ ਸੀ ਜੁੱਤੀਆਂ ਗੰਢਾਉਣ ਆਉਂਦੇ ਤੇ ਦਿਲ ਵੀ ਨਾਲ ਗੰਢੇ ਜਾਂਦੇ ਜਦੋਂ ਇੰਨੀ ਜੈ ਜੈਕਾਰ ਹੋਣ ਲੱਗੀ ਐਡਾ ਨਾਮ ਹੋ ਗਿਆ 68 ਦੇਸ਼ਾਂ ਦੇ ਰਾਜੇ ਮਹਾਰਾਜ ਰਵਦਾਸ ਜੀਾਂ ਦੇ ਚਰਣਾ ਚਾ ਕੇ ਝੁਕੇ 48 ਰਾਣੀਆਂ ਜਿਨ੍ਹਾਂ ਨੇ ਮਹਾਰਾਜ ਰਵਦਾਸ ਜੀਾਂ ਨੂੰ ਗੁਰੂ ਧਾਰਨ ਕੀਤਾ ਸੁਣਿਓ ਜਦੋਂ ਜੈ ਜੈਕਾਰ ਵੱਧ ਗਈ ਵੱਡੇ ਵੱਡੇ ਸੇਠ ਵੱਡੇ ਵੱਡੇ ਤਨਾੜ ਲੋਕ ਜਦੋਂ ਸਜਦਾ ਕਰਨ ਆਉਣ ਲੱਗੇ ਨਾ ਮੱਥਾ ਟੇਕਣ ਆਉਣ ਲੱਗੇ ਕਹਿੰਦੇ ਉਸ ਵੇਲੇ ਦਾ ਰਾਜਾ ਸੀ ਜਿਹੜਾ ਨਗਰਮਲ ਜਾਣਦੇ ਹੋ ਰਾਜੇ ਨਾਗਰਮਲ ਕੋਲ ਪੰਡਤ ਇਕੱਠੇ ਹੋ ਕੇ ਗਏ ਸਾਰੇ ਪੰਡਤ ਕਹਿੰਦੇ ਨੇ ਕਹਿੰਦੇ ਰਾਜਨਾ ਤੇਰੇ ਕੋਲ ਅਸੀਂ ਅਪੀਲ ਲੈ ਕੇ ਆਏ ਆ ਇਹ ਨਾ ਕਾਹਦੀ ਕਹਿੰਦੇ ਅਪੀਲ ਤੇਰੇ ਕੋਲ ਇਹ ਲੈ ਕੇ ਆਏ ਆ ਤੇਰੇ ਰਾਜ ਵਿੱਚ ਸਾਡਾ ਧਰਮ ਭ੍ਰਿਸ਼ਟ ਹੁੰਦਾ ਜਾਂਦਾ ਹੈ ਕੀ ਹੋ ਗਿਆ ਬਈ ਧਰਮ ਕਿਉਂ ਭ੍ਰਿਸ਼ਟ ਹੋ ਗਿਆ ਉਹ ਗੱਲ ਸੁਣ ਰਾਜਨਾ ਤੇਰੇ ਰਾਜ ਚ ਇੱਕ ਸ਼ੁੱਤਰ ਬੰਦਾ ਜੁੱਤੀਆਂ ਗੰਢਣ ਵਾਲਾ ਐਂ ਬੋਲਦੇ ਨੇ ਇੱਕ ਜੁੱਤੀਆਂ ਗੰਢਣ ਵਾਲਾ ਨੀਵੀਂ ਜਾਤ ਦਾ ਸ਼ੁੱਤਰ ਉਹ ਕਹਿੰਦੇ ਲੋਕਾਂ ਨੂੰ ਮੁਕਤੀ ਦਾ ਰਾਹ ਦੱਸਦਾ ਹੈ ਲੋਕਾਂ ਨੂੰ ਨਿਰੰਕਾਰ ਦਾ ਨਾਮ ਜਪਾਉਂਦਾ ਹੈ ਉਹ ਰੱਬ ਦੇ ਘਰ ਦੀ ਭਗਤੀ ਦੱਸਦਾ ਹੈ ਉਹ ਕਹਿੰਦੇ ਕੀ ਗੱਲ ਬਈ ਦੱਸ ਨਹੀਂ ਸਕਦਾ ਉਹ ਨਾਮ ਜਪਾ ਨਹੀਂ ਸਕਦਾ ਕਹਿੰਦੇ ਨਾ ਪੰਡਤ ਕਹਿੰਦੇ ਸਾਨੂੰ ਸਾਨੂੰ ਅਧਿਕਾਰ ਏ ਵਿਦਵਾਨ ਅਸੀਂ ਪ੍ਰੋਹਤ ਅਸੀਂ ਗੁਰੂ ਅਸੀਂ ਇਹ ਨਹੀਂ ਨਹੀਂ ਜੱਤ ਦਾ ਬੰਦਾ ਇਹ ਕਿਉਂ ਜਪੇਗਾ ਨਾਮ ਵੱਡੇ ਵੱਡੇ ਲੋਕ ਉਹਦੇ ਚਰਣਾ ਚ ਸਿੱਜਦੇ ਕਰਦੇ ਨੇ ਰਾਜਾ ਨਾਗਰਮਲ ਕਹਿੰਦਾ ਫੇਰ ਕੀ ਕਰੀਏ ਦੱਸੋ ਕਹਿੰਦੇ ਐਂ ਕਰੋ ਜੀ ਇਹਨੂੰ ਰੋਕੋ ਜੇ ਨਾ ਰੋਕਿਆ ਅਸੀਂ ਬਗਾਵਤ ਕਰਾਂਗੇ ਰੋਕੋ ਇਹਨੂੰ ਸੁਣਿਓ ਰਾਜਾ ਨਾਗਰਮਲ ਕਹਿੰਦਾ ਕਹਿੰਦਾ ਵੀ ਮੈਂ ਹੁਣ ਕਿਵੇਂ ਰੋਕ ਸਕਦਾ ਕਿਵੇਂ ਰੋਕਾਂਗਾ ਰੱਬ ਦਾ ਨਾਮ ਜਪਣ ਦਾ ਸਾਰਿਆਂ ਨੂੰ ਅਧਿਕਾਰ ਹੈ ਸਾਰਿਆਂ ਨੂੰ ਅਧਿਕਾਰ ਮੈਂ ਕਿਵੇਂ ਰੋਕਾਂਗਾ ਧਿਆਨ ਦਿਓ ਉਸ ਵੇਲੇ ਨਾ ਰਾਜਾ ਨਾਗਰਮਲ ਕਹਿੰਦਾ ਮੈਂ ਸੁਣਿਆ ਹੈ ਮਹਾਰਾਜ ਰਵਦਾਸ ਜੀ ਵੀ ਬੜੇ ਰੱਬ ਦੇ ਪਿਆਰੇ ਮਹਾਪੁਰਸ਼ ਨੇ ਮੈਨੂੰ ਸਮਾਂ ਦਿਓ ਪੰਡਤਾਂ ਨੂੰ ਕਹਿੰਦਾ ਮੈਨੂੰ ਸਮਾਂ ਦਿਓ ਮੈਂ ਫੈਸਲਾ ਕਰਾਂਗਾ ਦੋ ਦਿਨ ਲੰਘੇ ਚਾਰ ਦਿਨ ਲੰਘੇ 10 ਦਿਨ ਲੰਘੇ ਜਿਵੇਂ ਲੋਕੀ ਸਜਦੇ ਕਰਨ ਆਉਂਦੇ ਨੇ ਉਵੇਂ ਹੀ ਜੈ ਜੈਕਾਰ ਫੇਰ ਮਹਾਰਾਜ ਰਵਦਾਸ ਜੀ ਸਜਦੇ ਹੁੰਦੇ ਨੇ ਜੈ ਜੈਕਾਰ ਹੁੰਦੀਆਂ ਨੇ ਇੱਕ ਦਿਨ ਪੰਡਤ ਇਕੱਠੇ ਹੋ ਕੇ ਫੇਰ ਗਏ ਜਾ ਕੇ ਕਹਿੰਦੇ ਮਹਾਰਾਜ ਰਵਦਾਸ ਜੀ ਬਾਰੇ ਕਹਿੰਦੇ ਰਾਜਨਾ ਤੈਨੂੰ ਅਪੀਲ ਕੀਤੀ ਸੀ ਉਹ ਸ਼ੁੱਧਰ ਜੁੱਤੀਆਂ ਗੰਨਣ ਵਾਲਾ ਲੋਕਾਂ ਨੂੰ ਨਾਮ ਜਿ ਪਾਉਂਦਾ ਹੈ ਉਹ ਨਹੀਂ ਜਿ ਪਾ ਸਕਦਾ ਸੁਣਿਓ ਰਾਜਾ ਨਾਗਰਮਲ ਪਤਾ ਕੀ ਕਹਿੰਦਾ ਕਹਿੰਦਾ ਗੱਲ ਸੁਣੋ ਤੁਸੀਂ ਕੀ ਚਾਹੁੰਦੇ ਹੋ ਕੀ ਚਾਹੁੰਦੇ ਹੋ ਨਾਮ ਰਵਦਾਸ ਨਾਮ ਜਪਾਇ ਕਹਿੰਦੇ ਇਹੀ ਚੰਗਾ ਉਹਦਾ ਬੰਦ ਕਰੋ ਲੋਕਾਂ ਦਾ ਹੁਣਾ ਅਸੀਂ ਲੋਕਾਂ ਨੂੰ ਨਾਮ ਜਪ ਸਕਦੇ ਹਾਂ ਭਗਤੀ ਕਰਾ ਸਕਦੇ ਹਾਂ ਉਸ ਵੇਲੇ ਰਾਜਾ ਨਗਰਮਲ ਕਹਿੰਦਾ ਤੁਹਾਡਾ ਕੀ ਕਹਿਣਾ ਹੈ ਕਹਿੰਦੇ ਸਾਡੇ ਦੇਵਤੇ ਸਾਡਾ ਰੱਬ ਸਾਡਾ ਭਗਵਾਨ ਸਾਡਾ ਹੱਕੇ ਰੱਬ ਤੇ ਇਹ ਸੁਧਰ ਬੰਦਾ ਨਾਮ ਨਹੀਂ ਜਪ ਸਕਦਾ ਰਾਜਾ ਨਾਗਰਮਲ ਤਾਂ ਦੁੱਧਾ ਵਿੱਚ ਫਸ ਗਿਆ ਉਹ ਕਹਿੰਦਾ ਜੇ ਮੈਂ ਇਹਨਾਂ ਦੀ ਨਾਂ ਸੁਣੀ ਇਹਨਾਂ ਰਾਜ ਹੁੰਦੇ ਨੇ ਬਗਾਵਤ ਖੜੀ ਕਰਦੇ ਨੇ ਕਰੀਏ ਕੀ ਰਾਜਾ ਨਾਗਰਮਲ ਆਏ ਕਹਿੰਦਾ ਕਹਿੰਦਾ ਇਦਾਂ ਕਰਦੇ ਆਪਾਂ ਸੁਣਿਓ ਐਂ ਕਰਦੇ ਆ ਤੁਸੀਂ ਕੀ ਕਹਿੰਦੇ ਹੋ ਵੀ ਤੁਹਾਡਾ ਭਗਵਾਨ ਹੈ ਤੁਹਾਡੇ ਦੇਵਤੇ ਤੁਹਾਡੇ ਮਹਾਪੁਰਸ਼ ਤੁਹਾਡਾ ਰੱਬ ਕਹਿੰਦੇ ਹਾਂ ਰਾਜਾ ਨਾਗਰਮਲ ਕਹਿੰਦਾ ਇਦਾਂ ਕਰਦੇ ਆਂ ਰਵਦਾਸ ਜੀ ਨੂੰ ਵੀ ਬੁਲਾਉਂਦੇ ਆਂ ਉਹਨੇ ਇੱਕ ਨੀਤੀ ਵਰਤੀ ਕਹਿੰਦਾ ਰਵਦਾਸ ਨੂੰ ਵੀ ਬੁਲਾਉਂਦੇ ਆਂ ਤੁਹਾਨੂੰ ਵੀ ਬੁਲਾਵਾਂਗੇ ਰਵਦਾਸ ਨੂੰ ਵੀ ਤੇ ਤੁਹਾਨੂੰ ਵੀ ਬੁਲਾਵਾਂਗੇ ਕਹਿੰਦਾ ਤੁਸੀਂ ਆਪਣੇ ਦੇਵਤੇ ਚੁੱਕ ਕੇ ਲਿਆਓ ਮੰਦਰਾਂ ਚੋਂ ਫੇਰ ਕਹਿੰਦਾ ਤੁਸੀਂ ਆਪਣੇ ਦੇਵਤੇ ਚੁੱਕ ਕੇ ਲਿਆਓ ਜਿਨ੍ਹਾਂ ਦੀ ਪੂਜਾ ਕਰਦੇ ਹੋ ਨਦੀ ਦੇ ਪਾਰਲੇ ਪੰਨੇ ਰੱਖਾਂਗੇ ਮੂਰਤੀਆਂ ਦੇਵਤਿਆਂ ਦੀਆਂ ਪਹਿਲਾਂ ਬੁਲਾਇਓ ਤੁਸੀਂ ਆਪਣੇ ਰੱਬ ਨੂੰ ਆਪਣੇ ਦੇਵਤਿਆਂ ਨੂੰ ਪਹਿਲਾਂ ਤੁਸੀਂ ਬੁਲਾਇਓ ਫੇਰ ਬੁਲਾਏਗਾ ਰਵਦਾਸ ਜਿੰਦੇ ਬੁਲਾਉਣ ਤੇ ਦੇਵਤੇ ਆਗੇ ਪਾਣੀ ਤੋਂ ਤੈਰ ਕੇ ਮੂਰਤੀਆਂ ਆ ਗਈਆਂ ਪਾਣੀ ਤੋਂ ਤੈਰ ਕੇ ਉਹਨੂੰ ਨਾਮ ਜਪਣ ਚ ਪਾਉਣ ਦਾ ਹੱਕ ਹੋਏਗਾ ਦੂਜੇ ਨੂੰ ਦੱਸੋ ਸ਼ਰਤ ਮਨਜ਼ੂਰ ਹੈ ਪੰਡਤ ਅਹੰਕਾਰ ਚ ਬੋਲੇ ਕਹਿੰਦੇ ਗੱਲ ਸੁਣੋ ਸਾਡੇ ਦੇਵਤੇ ਸਾਨੂੰ ਮੰਤਰ ਪਾਉਂਦੇ ਨੇ ਅਸੀਂ ਦਿਨ ਰਾਤ ਪੂਜਾ ਕਰੀਏ ਸਾਡੇ ਬੁਲਾਏ ਤੇ ਸਾਡੇ ਆਉਣਗੇ ਨਹੀਂ ਦੇਵਤੇ ਸਾਨੂੰ ਸ਼ਰਤ ਮਨਜ਼ੂਰ ਏ ਕਹਿੰਦੇ ਜਾਓ ਫਿਰ ਸਾਰੇ ਪਾਸੇ ਰੋਲਾ ਪੈ ਗਿਆ ਪੰਡਤ દોੜੇ ਜਾਂਦੇ ਨੇ ਸੁਨੇਹਾ ਭੇਜ ਕੇ ਰਾਜੇ ਰਾਜੇ ਨਾਗਰਮਲ ਨੇ ਮਹਾਰਾਜ ਰਵਦਾਸ ਜੀ ਨੂੰ ਵੀ ਬੁਲਾਇਆ ਤੁਸੀਂ ਵੀ ਆਓ ਪੰਡਤ ਵੀ ਆ ਗਏ ਕਹਿੰਦੇ ਨਦੀ ਦੇ ਕਿਨਾਰੇ ਤੇ ਐਡਾ ਵੱਡਾ ਇਕੱਠ ਹੋ ਗਿਆ ਲੋਕਾਂ ਵਿੱਚ ਰੋਲਾ ਪੈ ਗਿਆ ਕਹਿੰਦੇ ਜਿਹੜਾ ਰਵਦਾਸ ਦਿਨ ਰਾਤ ਨਾਮ ਜਪਦਾ ਭਗਤੀ ਕਰਾਉਂਦਾ ਹੈ ਅੱਜ ਉਹਦੀ ਪਰਖ ਕੀਤੀ ਜਾਏਗੀ ਵੇਖਿਆ ਜਾਏਗਾ ਵੇਖਾਂਗੇ ਹੁੰਦਾ ਭਗਵਾਨ ਕਿਵੇਂ ਸੁਣਦਾ ਹੈ ਸੁਣਿਓ ਪੰਡਤ ਲੋਕ ਆਪਣੇ ਦੇਵਤੇ ਮੂਰਤੀਆਂ ਚੁੱਕ ਕੇ ਜਦੋਂ ਨਦੀ ਦੇ ਕਿਨਾਰੇ ਲਿਆਏ ਨਾ ਪਰਲੇ ਪਾਸੇ ਸਜਾਤੀਆਂ ਲੋਕਾਂ ਦਾ ਇਕੱਠ ਵੇਖਣ ਆਲੇ ਆਏ ਬੜੇ ਕੁਝ ਮਾਰੇ ਰਵਦਾਸ ਜੀ ਦੇ ਸ਼ਰਧਾਲੂ ਕੁਝ ਤਮਾਸ਼ਾ ਵੇਖਣ ਆਲੇ ਵੇਖੋ ਕੀ ਬਣਦਾ ਰਾਜਾ ਨਾਗਰਮਲ ਕੁਰਸੀ ਢਾਹ ਕੇ ਬੈਠਾ ਨਦੀ ਦੇ ਕਿਨਾਰੇ ਨਾਲ ਆਏ ਬੋਲਦਾ ਹੈ ਕਹਿੰਦਾ ਗੱਲ ਸੁਣੋ ਤੁਸੀਂ ਕੀ ਕਹਿੰਦੇ ਹੋ ਵੀ ਰਵਦਾਸ ਨਾਮ ਨਹੀਂ ਜਪ ਸਕਦਾ ਕਿਹਨੇ ਨਾ ਰਾਜਾ ਨਗਰਮਲ ਕਹਿੰਦਾ ਜਿੰਦੇ ਬੁલાਏ ਤੇ ਦੇਵਤੇ ਆ ਗਏ ਉਹਨੂੰ ਹੱਕ ਹੋਏਗਾ ਨਾਮ ਜਪਣ ਦਾ ਤੁਸੀਂ ਫਿਰ ਕਦੇ ਰੋਕ ਨਹੀਂ ਸਕਦੇ ਕਹਿੰਦੇ ਅਸੀਂ ਤਾਂ ਕਿਹਾ ਲੋਕੀ ਟਿਕਟੀਆਂ ਲਗਾ ਕੇ ਬੈਠੇ ਪਾਰਲੇ ਬੰਨੇ ਨਦੀ ਦੇ ਦੇਵਤੇ ਖੜਾ ਤੇ ਪੰਡਤਾਂ ਨੇ ਰਾਜਾ ਨਗਰਮਲ ਪੁੱਛਦਾ ਕਹਿੰਦਾ ਪਹਿਲਾਂ ਰਵਦਾਸ ਜੀ ਬੁਲਾਉਣ ਜਾਂ ਤੁਸੀਂ ਹੰਗਾਰ ਚ ਬੋਲੇ ਕਹਿੰਦੇ ਸਾਡੇ ਦੇਵਤੇ ਅਸੀਂ ਬੁਲਾਵਾਂਗੇ ਇਹ ਸ਼ੁੱਧਰ ਥੋੜੀ ਬੁਲਾਏਗਾ ਸਾਧ ਸੰਗਤ ਜੀ ਉਹਨਾਂ ਨੂੰ ਹੰਕਾਰ ਸੀ ਵਿਦਿਆ ਦੇ ਉਹਨਾਂ ਨੂੰ ਹੰਕਾਰ ਸੀ ਪੜ੍ਹਾਈ ਦੇ ਉਹਨਾਂ ਨੂੰ ਹੰਕਾਰ ਸੀ ਆਪਣੇ ਮੰਤਰਾਂ ਦੇ ਜੇਤੇ ਰਖਿਓ ਪੜਨਾ ਹੋਰ ਗੱਲ ਹੁੰਦੀ ਏ ਅੰਦਰੋਂ ਆਵਾਜ਼ ਮਾਰਨਾ ਹੋਰ ਗੱਲ ਹੈ ਮੰਤਰ ਤਾਂ ਪੜ੍ਹਨੇ ਆਉਂਦੇ ਸੀ ਪਰ ਅੰਦਰੋਂ ਆਵਾਜ਼ ਨਹੀਂ ਸੀ ਅੰਦਰੋਂ ਪ੍ਰੇਮ ਨਾਲ ਨਹੀਂ ਸੀ ਜਗਾਉਣਾ ਆਉਂਦਾ ਭਗਵਾਨ ਨੂੰ ਕਹਿੰਦੇ ਇਹ ਕਿਉਂ ਬੁਲਾਏਗਾ ਸ਼ੁੱਧਰ ਅਸੀਂ ਬੁਲਾਵਾਂਗੇ ਰਾਜਾ ਇਹਨੇ ਹੁਕਮ ਦਿੱਤਾ ਕਹਿੰਦਾ ਬੁਲਾਓ ਸਾਧ ਸੰਗਤ ਜੀ ਉਸ ਵੇਲੇ ਮੰਤਰ ਉਚਾਰਨੇ ਸ਼ੁਰੂ ਕੀਤੇ ਬੋਲਦੇ ਨੇ ਪੰਡਤ ਟਿਕਟ ਕੀ ਲਗਾ ਕੇ ਲੋਕੀ ਇਕਦਮ ਵੇਖਦੇ ਨੇ ਪੰਡਤਾਂ ਲ ਕਦੇ ਮੂਰਤੀਆਂ ਲ ਕਦੇ ਪੰਡਤਾਂ ਲ ਮੰਤਰ ਪੜਹੀ ਜਾਂਦੇ ਨੇ ਬੋਲਦਿਆਂ ਬੋਲਦਿਆਂ ਮੰਤਰ ਐਡੀ ਉੱਚੀ ਉੱਚੀ ਮੰਤਰ ਪੁਕਾਰਦੇ ਨੇ ਮੰਤਰ ਪੜਦਿਆਂ ਪੜਦਿਆਂ ਨੂੰ ਅੱਧਾ ਘੰਟਾ ਹੋ ਗਿਆ ਸੁਣਿਓ ਜਦੋਂ ਅੱਧਾ ਘੰਟਾ ਲੰਘਿਆ ਨਾ ਮੰਤਰ ਬੋਲਦਿਆਂ ਨੂੰ ਕੀ ਵੇਖਦੇ ਨੇ ਸਾਤ ਸੰਗਤ ਇੱਥੇ ਮੈਗ ਜਾ ਕੇ ਬੋਲੋ ਐ ਨਹੀਂ ਗੱਲ ਬਣਨੀ ਪ੍ਰਬੰਧਕ ਆਪ ਹੀ ਰੋੜਾ ਪਾਈ ਜਾਂਦੇ ਨੇ ਦੱਸ ਧਿਆਨ ਦਿਓ ਅਕਾਗਰਤਾ ਬਖਸ਼ੋ ਜਦੋਂ ਆਏ ਮੰਤਰ ਪੜ੍ਹਦੇ ਨੇ ਅੱਧਾ ਘੰਟਾ ਲੰਘ ਗਿਆ ਉਹ ਕਹਿੰਦੇ ਜਿਹੜੇ ਦੇਵਤੇ ਨਦੀ ਦੇ ਪਾਰ ਲੈ ਬੰਨੇ ਖੜਾਏ ਨੇ ਖਿਲਜੁਲ ਵੀ ਨਹੀਂ ਹੋਈ ਜਦੋਂ ਸਾਧ ਸੰਗਤ ਜੀ ਇੱਕ ਘੰਟਾ ਪੂਰਾ ਹੋਇਆ ਨਾ ਤਾਂ ਕੋਈ ਹਿੱਲ-ਜੁਲ ਵਾਰ-ਵਾਰ ਮੰਤਰ ਉਚਾਰਦੇ ਨੇ ਲੋਕੀ ਟੱਕੜੀ ਲਗਾ ਕੇ ਬੈਠੇ ਹੁਣ ਵੀ ਦੇਵਤੇ ਆਏ ਹੁਣ ਵੀ ਦੇਵਤੇ ਆਏ ਰਾਜਾ ਨਗਰਵਾਲ ਜਦੋਂ ਘੰਟਾ ਪੂਰਾ ਹੋ ਗਿਆ ਪੁੱਛਦਾ ਹੈ ਕਿਹਨਾਂ ਪੰਡਤੋ ਉਹ ਤੁਸੀਂ ਤਾਂ ਬੋਲਦੇ ਸੀ ਵੀ ਸਾਡੇ ਦੇਵਤੇ ਮਿੰਟੋ-ਮਿੰਟ ਬੁਲਾ ਲਾਂਗੇ ਇੱਕ ਘੰਟਾ ਹੋ ਗਿਆ ਤੁਹਾਨੂੰ ਬੁਲਾਉਂਦਿਆਂ ਨੂੰ ਉਹ ਤੁਹਾਡੇ ਦੇਵਤੇ ਅਜੇ ਤਾਂ ਹਿੱਲੇ ਵੀ ਨਹੀਂ ਆਉਣਾ ਤਾਂ ਦੂਰ ਦੀ ਗੱਲ ਅਜੇ ਤਾਂ ਹਿੱਲੇ ਵੀ ਨਹੀਂ ਪੰਡਤ ਬਤਾ ਕੀ ਕਹਿੰਦੇ कहने राजन अद्धा घंटा होर दे सब साथ। साडे देवते ने साडे भगवान ने सा रब सा नहीं मन अदा घंटा दे बस फिर लागे मंत्र उच्चारण उस वे जदों बार बार पढ़ते ने कद पढ़द पढ़ समा लंघिया आवाजा मार दे ने चेते रखियो इना को ने इना कोल आवाजा ने इना कोल विद्या है ਪਰ ਜਿਹੜਾ ਪਿਆਰ ਅਰਵਦਾਸ ਲਈ ਬੈਠਾ ਉਹ ਪ੍ਰੇਮ ਨਹੀਂ ਵਾਹਿਗੁਰੂ ਪ੍ਰਤੀ ਉਹ ਭਾਵਨਾ ਨਹੀਂ ਹੈ ਜਦੋਂ 1.5 ਘੰਟਾ ਲੰਘਿਆ ਰਾਜਾ ਨਾਗਰਮਲ ਫੇਰ ਪੁੱਛਦਾ ਜਾਂਦੇ ਹੋ ਰਾਜਾ ਨਾਗਰਮਲ ਫੇਰ ਪੁੱਛਦਾ ਹੈ ਕਹਿੰਦਾ ਤੁਹਾਡੇ ਦੇਵਤੇ ਤਾਂ ਹਿੱਲੇ ਵੀ ਨਹੀਂ ਮੂਰਤੀਆਂ ਤਾਂ ਹਿਲੀਆਂ ਵੀ ਨਹੀਂ ਆਉਣਗੀਆਂ ਉੱਠ ਕੇ ਖੜੇ ਹੋਗੇ ਲੋਕੀ ਟਿਕਟ ਕੀ ਲਗਾ ਕੇ ਵੇਖਦੇ ਨੇ ਐਡਾ ਦਾਵਾ ਠੋਕਦੇ ਸੀ ਵੀ ਰਵਦਾਸ ਛੁੱਤਰ ਹੈ ਉਹਨੂੰ ਨਹੀਂ ਅਧਿਕਾਰ ਨਾਮ ਜੱਪਣ ਦਾ ਰੱਬ ਹੁੰਦਾ ਥੋੜਾ ਸਾਡਾ ਜਿਹੜੇ ਆਏ ਦਾਵੇ ਠੋਕਦੇ ਸੀ ਨਾ ਉੱਠ ਕੇ ਖੜੇ ਹੋ ਗਏ ਜਿੰਨੇ ਲੋਕ ਵੇਖਣ ਆਏ ਕਹਿੰਦੇ ਕੀ ਪਤਾ ਕੋਈ ਕਰਾਮਾਤ ਹੀ ਵਿਖਾਉਣੀ ਹੋਵੇ ਕੀ ਕਰਨ ਲੱਗੇ ਨੇ ਪੰਡਤ ਉੱਠ ਕੇ ਪਤਾ ਕੀ ਕਹਿੰਦੇ ਕਹਿੰਦੇ ਰਾਜਨਾ ਇੱਕ ਗੱਲ ਦੱਸਣੀ ਹੈ ਤੈਨੂੰ ਇੱਕ ਗੱਲ ਦੱਸਣੀ ਕਹਿੰਦੇ ਕੀ ਕੀ ਗੱਲ ਦੱਸਣੀ ਰਾਜੇ ਨੂੰ ਕਹਿਣ ਲੱਗੇ ਕਹਿੰਦੇ ਤੂੰ ਕਹਿੰਦਾ ਵੀ ਦੇਵਤੇ ਨਦੀ ਪਾਰ ਕਰਕੇ ਆਉਣਗੇ ਕਹਿੰਦੇ ਰਾਜਨਾ ਅਸੀਂ ਮੰਤਰ ਵੀ ਪੜ੍ਹੇ ਮੰਤਰ ਵੀ ਉਚਾਰੇ ਬੁਲਾਇਆ ਵੀ ਕਹਿੰਦੇ ਇਹ ਸਮਾ ਕਲ ਯੁਗ ਦਾ ਚੱਲਦਾ ਹੈ ਐਂ ਕਹਿੰਦੇ ਨੇ ਇਹ ਸਮਾ ਕਲ ਯੁਗ ਦਾ ਚੱਲਦਾ ਹੈ ਕਿਨਾਂ ਫੇਰ ਕਹਿੰਦਾ ਜਿਹੜੀਆਂ ਤੂੰ ਗੱਲਾਂ ਕਰਦਾ ਨਾ ਵੀ ਦੇਵਤੇ ਤਰ ਕੇ ਆਉਣਗੇ ਜਿੰਦੇ ਹੱਲ ਤਰ ਕੇ ਆ ਗਏ ਉਹਨੂੰ ਅਧਿਕਾਰ ਨਾਮ ਜਪਣ ਦਾ ਇਹ ਜਿਹੜੀ ਹੱਥਾਂ ਤੇ ਸਰੋਂ ਜਮਾਉਣ ਦੀ ਤੂੰ ਗੱਲ ਕਰਦਾ ਹੈ ਨਾ ਇਹ ਗੱਲਾਂ ਹੁੰਦੀਆਂ ਸੀ ਸਤਜੁਗ 'ਚ ਆਏ ਉਪਦੇਸ਼ ਦਿੰਦੇ ਨੇ ਇਹ ਗੱਲਾਂ ਸਤਜੁਗ 'ਚ ਸੀ ਵਾਹਿਗੁਰੂ ਨੂੰ ਯਾਦ ਕਰੀਏ ਤੇ ਆਪਣੇ ਪਿਆਰਿਆਂ ਨੂੰ ਦਰਸ਼ਨ ਦੇਵੇ ਕਹਿੰਦੇ ਹੁਣ ਸਮਾਂ ਚੱਲਦਾ ਹੈ ਕਲਯੁਗ ਦਾ ਜਿੰਨੇ ਆ ਜੀਵ ਜੰਤੂ ਬੈਠੇ ਨੇ ਹੱਥ ਜੋੜ ਕੇ ਬੇਨਤੀ ਕਰਾਂਗੇ ਐਂ ਅਰਦਾਸ ਮਨਜ਼ੂਰ ਕਰਦੇ ਨੇ ਨਦੀਆਂ ਪਾਰ ਕਰਕੇ ਨਹੀਂ ਆਉਣਾ ਇਹਨਾਂ ਨੇ ਜਦੋਂ ਪੰਡਤਾਂ ਨੇ ਇੰਨੀ ਗੱਲ ਕਹੀ ਕਹਿੰਦਾ ਫਿਰ ਹੁਣ ਬੁਲਾਉਂਦੇ ਨਹੀਂ ਤੁਸੀਂ ਕਹਿੰਦੇ ਨਾ ਸਾਡੇ ਬਲਾਇਆਂ ਤੋਂ ਹੁੰਦੇ ਹੀ ਇਹ ਨਹੀਂ ਹੋਣੀ ਸਮਾਗਲ ਜੁਗ ਦਾ ਚੱਲਦਾ ਹੈ ਰਾਜਾ ਨਾਗਰਮਲ ਤਾੜੀਆਂ ਮਾਰ ਮਾਰ ਹੱਸਦਾ ਹੈ ਕਹਿੰਦਾ ਪੰਡਤੋ ਤੁਸੀਂ ਤਾਂ ਏਡੇ ਦਾਵੇ ਠੋਕਦੇ ਸੀ ਤੁਸੀਂ ਤਾਂ ਕਹਿੰਦੇ ਸਾਡਾ ਰੱਬ ਸਾਨੂੰ ਹੱਕ ਇਹ ਸੁਧਰ ਨਾਮ ਜਪਉਂਦਾ ਨਾਮ ਜਪਦਾ ਤੁਸੀਂ ਤਾਂ ਕਹਿੰਦੇ ਸੀ ਅਸੀਂ ਆਵਾਜ਼ ਮਾਰਾਂਗੇ ਸਾਡੀ ਆਵਾਜ਼ ਮਾਰਨ ਤੇ ਹੁਣ ਸੱਤ ਜੋ ਕਲ ਜੋ ਕਰਨ ਲੱਗੇ ਤੁਸੀਂ ਤੁਹਾਡੇ ਹੱਥ ਖੜੇ ਨੇ ਕਹਿੰਦੇ ਸਾਡੇ ਹੱਥ ਖੜੇ ਨੇ ਰਵਿਦਾਸ ਨੂੰ ਕਹੀਏ ਸੁਣਿਓ ਨਾਲੇ ਦੇਵਤੇ ਬੁਲਾਏ ਨਹੀਂ ਗਏ ਹੰਕਾਰ ਵਿੱਚ ਪਤਾ ਕੀ ਬੋਲਦੇ ਕਹਿੰਦੇ ਜਦੋਂ ਅਸੀਂ ਐਡੇ ਐਡੇ ਮੰਤਰ ਪੜ੍ਹੇ ਸਾਡੇ ਬੁਲਾਇਆ ਤੇ ਦੇਵਤੇ ਨਹੀਂ ਆਏ ਇੱਕ ਜੁੱਤੀਆਂ ਕੰਢਣ ਵਾਲਾ ਚਮੜੇ ਦਾ ਕੰਮ ਕੰਢਣਾ ਕਰਨ ਵਾਲਾ ਛੂਦਰ ਕਹਿੰਦੇ ਬੁਲਾਏ ਤੇ ਭਗਵਾਨ ਆਏਗਾ ਸਾਧ ਸੰਗਤ ਉਸ ਵੇਲੇ ਰਾਜਾ ਨਗਰਮਲ ਕਹਿੰਦਾ ਹੈ ਕਿਨਾਂ ਰਵਿਦਾਸ ਜੀ ਆਓ ਸਾਹਮਣੇ ਜਦੋਂ ਮਹਾਰਾਜ ਆ ਗਏ ਰਵਿਦਾਸ ਜੀ ਰਾਜਾ ਨਗਰਮਲ ਟੀਚਰ ਕਰਕੇ ਬੋਲਦਾ ਮਹਾਰਾਜ ਰਵਦਾਸ ਨੂੰ ਕਹਿੰਦਾ ਤੁਸੀਂ ਪੰਡਤਾਂ ਵਾਲਾ ਬਹਾਨਾ ਲਾਓਗੇ ਕਲ ਜੋਗ ਸਤਜਗ ਵਾਲਾ ਜਾਂ ਤੁਸੀਂ ਵੀ ਆਪਣੇ ਭਗਵਾਨ ਨੂੰ ਬੁਲਾਓਗੇ ਭਾੜੇ ਬੁਲਾਇਆ ਤੇ ਆਏਗਾ ਕਿ ਨਹੀਂ ਇਹ ਹੁੰਦੀ ਭਰਿਆ ਹੋਿਆਂ ਦੀ ਨਿਸ਼ਾਨੀ ਮਹਾਰਾਜ ਰਵਦਾਸ ਜੀ ਹੱਥ ਜੋੜ ਕੇ ਪੁੱਛਦਾ ਕਹਿੰਦੇ ਕਹਿੰਦੇ ਰਾਜਨਾ ਉਹ ਮੇਰੇ ਵਰਗਾ ਗਰੀਬ ਉਹ ਭਗਵਾਨ ਨੂੰ ਬੁਲਾਵੇ ਮੇਰੀ ਕੀ ਔਕਾਤ ਮੇਰੇ ਬੁਲਾਏ ਤੇ ਨਿਰੰਕਾਰ ਆਜੇ ਪਰ ਤੈਨੂੰ ਇੱਕ ਗੱਲ ਦੱਸਾਂ ਦਿਲੋਂ ਕੋਈ ਆਵਾਜ਼ ਮਾਰੇ ਉਹਨੂੰ ਪ੍ਰੇਮ ਵਿੱਚ ਭਜ ਕੇ ਕੋਈ ਆਵਾਜ਼ ਮਾਰੇ ਰਾਜਨਾ ਉਹ ਉਹ ਤਾਂ ਮੂਰਤੀਆਂ ਤਾਂ ਛੱਡ ਮੇਰਾ ਰਾਮ ਮੇਰਾ ਭਗਵਾਨ ਮੇਰਾ ਨਿਰੰਕਾਲਕਾਰ ਪੁਰਖ ਵਾਹਿਗੁਰੂ ਉਹ ਤਾਂ ਕਣਕਣ ਦੇ ਵਿੱਚ ਸਮਾਇਆ ਹੋਇਆ ਹੈ ਭਾਵਨਾ ਭਾਵਨਾ ਨਾਲ ਆਵਾਜ਼ੇ ਮਾਰੀਏ ਇਹ ਪੰਡਤ ਕਹਿੰਦੇ ਨੇ ਵੀ ਸਤਜੁਗ ਚੋਂਦਾ ਸੀ ਇਹਨੇ ਤੂੰ ਭਾਵਨਾ ਨਾਲ ਬੁਲਾ ਤਾਂ ਸਹੀ ਉਹ ਤਾਂ ਕਲਯੁਗ ਚ ਵੀ ਸਾਹਮਣੇ ਆ ਕੇ ਖੜ ਜਾਂਦਾ ਉਹ ਤਾਂ ਹੁਣ ਵੀ ਆਏਗਾ ਜਦੋਂ ਐ ਐਸੇ ਬਚਨ ਕੀਤੇ ਜਦੋਂ ਐਨੇ ਪਿਆਰ ਵਿੱਚ ਰਾਜਾ ਪਤਾ ਕੀ ਕਹਿੰਦਾ ਟੀਚਰ ਕਰਕੇ ਕਹਿੰਦਾ ਪੰਡਤਾਂ ਨੇ ਤਾਂ ਬੁਲਾ ਲਿਆ ਜੇ ਕਲਯੁਗ ਚ ਆਉਂਦਾ ਫਿਰ ਤੁਸੀਂ ਵੀ ਬੁਲਾਓ ਸੁਣਿਆ ਜਦੋਂ ਐ ਰਾਜਾ ਨਗਰਮਲ ਬੋਲਦਾ ਤੇ ਮਹਾਰਾਜ ਰਵਦਾਸ ਜੀ ਨੇ ਬਿਰਤੀ ਜੋੜ ਲਈ ਨੇਤਰ ਬੰਦ ਕਰ ਲੇ ਹੱਥ ਜੋੜ ਕੇ ਨਿਰੰਕਾਰ ਦੇ ਚਰਨਾਂ 'ਚ ਆਏ ਬੇਨਤੀ ਕੀਤੀ ਰਾਜਨਾ ਮੇਰੇ 'ਚ ਕੋਈ ਸਮਰੱਥਾ ਨਹੀਂ ਨਿਰੰਕਾਰ ਨੂੰ ਬੁਲਾਉਣ ਦੀ ਮੈਂ ਤਾਂ ਵਾਹਿਗੁਰੂ ਦਾ ਤਰਲਾ ਹੀ ਲੈ ਸਕਦਾ ਦਾਵਾ ਨਹੀਂ ਉਹ ਆਏਗਾ ਤੇ ਮੈਂ ਵਿਖਾਵਾਂਗਾ ਲੋਕਾਂ ਨੂੰ ਨਾ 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 ਪਰ ਇੱਕ ਗੱਲ ਇਹ ਵੀ ਏ ਜਿਹੜਾ ਉਹਦੇ ਪ੍ਰੇਮ ਵਿੱਚ ਰੰਗਿਆ ਜਾਵੇ ਜਿਹੜਾ ਉਹਨੂੰ ਜਿੱਥੇ ਮਰਜ਼ੀ ਖੜ ਕੇ ਉਹਦਾ ਪਿਆਰਾ ਆਵਾਜ਼ ਮਾਰੇ ਦਿਲੋਂ ਆਵਾਜ਼ ਮਾਰੇ ਉਹਨੂੰ ਹਾਜ਼ਰ ਹੋਣਾ ਪਵੇ ਹੱਥ ਜੋੜ ਲੈ ਮਹਾਰਾ ਰਵਦਾਸ ਜੀ ਨੇ ਰਾਜਾ ਨਗਰਮਲ ਕਹਿੰਦਾ ਬਲਾਓ ਫਿਰ ਆਪਣੇ RAM ਨੂੰ ਬਲਾਓ ਆਪਣੇ ਨਿਰੰਕਾਰ ਨੂੰ ਪੰਡਤ ਵੇਖਦੇ ਨੇ ਲੋਕ ਵੇਖਦੇ ਨੇ ਵੀ ਕੀ ਬਣੇਗਾ ਹੱਥ ਜੋੜ ਕੇ ਮਹਾਰਾ ਰਵਦਾਸ ਜੀ ਨੇ ਇੱਕ ਤਰਲਾ ਲਿਆ ਨਿਰੰਕਾਰ ਦਾ ਕਹਿੰਦੇ ਮਾਲਕ ਜਿੰਨੇ ਲੋਕ ਵੇਖਣ ਵਾਸਤੇ ਆਏ ਨੇ ਪੰਡਤਾਂ ਨੇ ਆਖਿਆ ਸਤਜੁਗ ਵਿੱਚ ਨਿਰੰਕਾਰ ਆਉਂਦਾ ਸੀ ਕਲਜੁਗ ਵਿੱਚ ਨਹੀਂ ਆਉਂਦਾ ਮੇਰੇ ਗਰੀਬ ਨੂੰ ਜੁੱਤੀਆਂ ਗੰਡਣ ਵਾਲੇ ਨੂੰ ਕਿੰਨੇ ਪੁੱਛਣਾ ਹੈ ਮੈਨੂੰ ਕੌਣ ਜਾਣਦਾ ਹੈ ਮੇਰੀ ਕੀ ਤੋਹੀਰ ਹੋਣੀ ਹੈ ਜੇ ਤੂੰ ਅੱਜ ਨਾ ਵੋੜਿਓ ਤੇ ਚੇਤੇ ਰੱਖੀ ਤੇਰੇ ਨਾਮ ਨੂੰ ਲਾਜ ਲੱਗਣੀ ਇਹਨਾਂ ਆਖਣਾ ਹੈ ਹੀ ਨਹੀਂ ਭਗਵਾਨ ਰਾਜੇ ਨਗਰਮਲ ਨੇ ਮਜ਼ਾਕ ਢਾਉਣਾ ਹੈ ਮਾਲਕਾ ਜੇ ਮੇਰੇ ਗਰੀਬ ਦੀ ਭਗਤੀ ਤੋਂ ਪ੍ਰਸੰਨ ਹੋਇਆ ਹੈ ਇੱਥੇ ਗਰੀਬ ਨੂੰ ਦਰਸ਼ਨ ਦੇ ਆ ਕੇ ਐਂ ਕਰ ਲਾ ਲਿਆ ਤੇ ਨਾਲੇ ਬੇਨਤੀ ਕੀਤੀ ਕਿਨੇ ਮੈਨੂੰ ਨਹੀਂ ਕਿਸੇ ਨੇ ਕੁਝ ਵੀ ਕਹਿਣਾ ਮੇਰਾ ਨਾਮ ਕੀ ਮੈਂ ਤਾਂ ਪਹਿਲਾਂ ਜੁੱਤੀਆਂ ਗੜਦਾ ਮਹਾਰਾਜ ਲੋਕੀ ਤੇਰੇ ਨਾਮ ਨੂੰ ਆਵਾਜ਼ਾਂ ਦੇ ਆਏ ਮਾਰੀ ਸੀ ਆਵਾਜ਼ ਮਹਾਰਾਜ ਰਵਦਾਸ ਜੀ ਨੇ ਨੇਤਰ ਕਰੇ ਬੰਦ ਐਂ ਬੋਲੇ ਸੀ ਮੇਰਾ ਕੁਛ ਨਹੀਂ ਗਰੀਬ ਦਾ ਜਾਣਾ ਕੁਛ ਨਹੀਂ ਗਰੀਬ ਦਾ ਜਾਣਾ ਜਾਣਾ ਮੇਰਾ ਕੁਛ ਨਹੀਂ ਗਰੀਬ ਤੈਨੂੰ ਨਹੀਂ ਕਿਸੇ ਨੇ ਨਾਮ ਕਹਿਣਾ ਫਿਰ ਲੋਕਾਂ ਕਹਿਣਾ ਹੈ ਹੀ ਨਹੀਂ ਮਾਨੂੰ ਤੈਨੂੰ ਹੱਥ ਜੋੜ ਲਏ ਸੁਣਿਓ ਮਹਾਰਾ ਰਵਦਾਸ ਜੀਆ ਨੇ ਹੱਥ ਜੋੜੇ ਤਰਲਾ ਲਿਆ ਪੰਡਤ ਵੀ ਬੈਠੇ ਵੇਖਦੇ ਨੇ ਲੋਕ ਤਮਾਸ਼ਗੀਰ ਵੇਖੇ ਪੰਡਤ ਕਹਿੰਦੇ ਜਦੋਂ ਇਹਦੇ ਨੂੰ ਨਾ ਸੱਦਿਆ ਗਿਆ ਰੋਲਾ ਪਾਵਾਂਗੇ ਤੋਹੀਨ ਕਰਾਂਗੇ ਜੁੱਤੀਆਂ ਗੰਡਣ ਵਾਲਾ ਸਾਡੇ ਬਰਾਬਰ ਨਾਮ ਜਪੇਗਾ ਲਈ ਤਾਂ ਇਰਖਾ ਬੈਠੇ ਨੇ ਪਰ ਇਹ ਨਹੀਂ ਸੀ ਪਤਾ ਕਿਨੇ ਮਹਾਰਾ ਰਵਦਾਸ ਜੀਆ ਨੇ ਹੱਥ ਜੋੜੇ ਪਹਿਲੀ ਬੇਨਤੀ ਕਰਕੇ ਫਿਰ ਮੁੱਖ ਤੋਂ ਇੱਕ ਬਜਨ ਉਚਾਰਿਆ ਸੁਣਿਓ ਮਹਾਰਾਜ ਬਾਣੀ ਉਚਾਰਦੇ ਨੇ 40 ਸ਼ਬਦ ਤਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹਨ ਮਹਾਰਾਜ ਦੇ 40 ਸ਼ਬਦ ਮਹਾਰਾਜ ਨੇ ਫਿਰ ਵਜਨ ਉਚਾਰਿਆ ਹੱਥ ਜੋੜੇ ਹੱਥ ਜੋੜ ਕੇ ਫਿਰ ਮੁਖੋਂ ਬਾਣੀ ਦੀ ਉਚਾਰਨਾ ਕਰਦੇ ਕੀ ਬੋਲਦੇ ਨੇ ਹੇ ਅਕਾਲ ਪੁਰਖ ਵਾਹਿਗੁਰੂ ਇੱਕ ਵਾਰੀ ਕਿਰਪਾ ਕਰਦੇ ਬਸ ਨਦੀ ਦੇ ਕਿਨਾਰੇ ਤੇ ਬੈਠੇ ਸੰਗਤ ਜਿਹੜੀ ਨਾਲ ਆਈ ਕਹਿੰਦੇ ਭਾਈ ਪਿੱਛੇ-ਪਿੱਛੇ ਬੋਲੋ ਕੀ ਬੋਲਿਆ ਸੀ ਉਦੋਂ ਸਗਲ ਪਵਨ ਕੇ ਨਾਇਕਾ ਆਏ ਮਾਰੀ ਸੀ ਆਵਾਜ਼ ਮਹਾਰਾਜ ਨੇ ਸਗਲ ਪਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏਗੀ ਸਗਲ ਪਵਨ ਕੇ ਨਾਇਕਾ ਅਬਦ ਬੋਲਿਆ ਕਹਿੰਦੇ ਉਸ ਵੇਲੇ ਰੋਣਾ ਪੈ ਗਿਆ ਨਦੀ ਦੇ ਕਿਨਾਰੇ ਤੇ ਲੋਕ ਖੜੇ ਉੱਚੀ ਉੱਚੀ ਬਾਜਾ ਮਾਰਦੇ ਨੇ ਰੋਣਾ ਪੈ ਗਿਆ ਕੀ ਰੋਣਾ ਪੈਂਦਾ ਕਹਿੰਦੇ ਉੱਚੀ ਉੱਚੀ ਬਾਜਾ ਮਾਰਦੇ ਲੋਕ ਕਹਿੰਦੇ ਰਵਦਾਸ ਜੀ ਉਹ ਤੁਹਾਡੀ ਜੇਜੇਕਾਰ ਹੋ ਗਈ ਕੀ ਵੇਖਦੇ ਨੇ ਕਹਿੰਦੇ ਓ ਸਾਹਮਣੇ ਤੱਕੋ ਜਿਹੜੇ ਪੰਡਤਾਂ ਦੇ ਦੇਵਤੇ ਸੀ ਉਹ ਪਾਣੀ ਤੋਂ ਤੈਰਦੇ ਆ ਰਹੇ ਨੇ ਬੋਲੋ ਜੀ ਵਾਹ ਇੱਕ ਦੂਜੇ ਨੂੰ ਪੰਡਤ ਪੁੱਛਦੇ ਨੇ ਹੈਰਾਨ ਹੋ ਕੇ ਉਹ ਕਹਿੰਦੇ ਤੁਹਾਨੂੰ ਵੀ ਦਿਸਦੇ ਨੇ ਇੱਕ ਦੂਜੇ ਨੂੰ ਦੇਵਤੇ ਆਉਂਦੇ ਤੈਰਦੇ ਤੁਹਾਨੂੰ ਵੀ ਦਿਸਦੇ ਨੇ ਰਾਜਾ ਨਾਗਰਮਲ ਹੱਤ ਨਾ ਰਹੀ ਐਡੇ ਚਾਵੇ ਚੁੱਟ ਕੇ ਖੜਾ ਹੋ ਗਿਆ ਕਹਿੰਦਾ ਸੱਚਮੁੱਚ ਇਹ ਬੈਠਾ ਵਾਜਾ ਮਾਰਦਾ ਹੈ ਦੇਵਤੇ ਤੁਰੇ ਆਉਂਦੇ ਨੇ ਸਾਧ ਸੰਗਤ ਆਵਾਜ਼ ਮਾਰੀ ਦੇਵਤੇ ਤੈਰ ਦੇ ਤੈਰ ਦੇ ਜਿੱਥੇ ਮਹਾਰਾਜ ਰੋਧਾ ਜੀ ਬੈਠੇ ਨੇ ਮਹਾਰਾਜ ਜਿੱਥੇ ਬੈਠੇ ਅੱਗੇ ਖੜ ਗਿਆ ਜਦੋਂ ਅੱਗੇ ਖੜੇ ਸੰਗਤਾਂ ਵੇਖਦੀਆਂ ਐ ਪੰਡਤ ਵੇਖਦੇ ਨੇ ਰਾਜਾ ਨਗਰਬਲ ਵੇਖਦਾ ਆਸਣ ਛੱਡ ਕੇ ਉਸੇ ਵੇਲੇ ਪਿੱਛੇ हट ਗਿਆ ਉਹ ਜਿਹਨੂੰ ਲੋਕੀ ਸ਼ੁੱਧਰ ਕਹਿੰਦੇ ਨੇ ਪੰਡਤੋ ਜਿਹਨੂੰ ਤੁਸੀਂ ਸ਼ੁੱਧਰ ਆਖਦੇ ਰਹੇ ਜਿਹਨੂੰ ਤੁਸੀਂ ਜੁੱਤੀਆਂ ਗੰਡਣ ਵਾਲਾ ਆਖਦੇ ਰਹੇ ਉਹ ਇਹ ਕਿਸੇ ਭਗਵਾਨ ਤੋਂ ਕੱਟ ਨਹੀਂ ਜੇ ਰਾਜਾ ਨਗਰਮਲ ਆਏ ਬੋਲਦਾ ਧੰਨ ਰਵਦਾ ਧੰਨ ਰਵਦਾ ਮਹਾਰਾਜ ਦਾ ਨੂੰ ਕੋਈ ਫਰਕ ਨਹੀਂ ਹੱਥ ਜੋੜੇ ਇੱਕੋ ਗੱਲ ਬੋਲੀ ਜਾਂਦੇ ਨੇ ਇੱਕ ਦੇ ਦਰਸ਼ਨ ਕੀਤੇ ਦਿਖਾ ਜਾ ਬਸ ਸਾਹਮਣੇ ਖੜ ਕੇ ਦੇਵ ਤੇ ਜਦੋਂ ਮਹਾਰਾਜ ਦੇ ਨੇਤਰ ਖੁੱਲੇ ਮਹਾਰਾ ਰਵਦਾਸ ਜੀਆਂ ਦੇ ਉਸ ਵੇਲੇ ਸਾਹਮਣੇ ਵੇਖਿਆ ਲੋਕੀ ਕਹਿੰਦੇ ਤਨ ਰਵਦਾਸ ਤਨ ਰਵਦਾਸ ਜਦੋਂ ਨਦੀ ਦਾ ਕਿਨਾਰਾ ਇਹਨਾਂ ਜਕਾਰਿਆਂ ਨਾਲ ਗੂੰਜ ਉਠਿਆ ਨਾ ਮਹਾਰਾ ਰਵਦਾਸ ਜੀਆਂ ਦੇ ਨੇਤਰਾਂ ਚੋਂ ਜਲ ਵਗਦਾ ਇਹਨੇ ਮਾਲਕਾ ਐਂ ਗਰੀਬ ਦੀ लाज ਰੱਖਦਾ ਤੂੰ ਰਾਜਾ ਨਗਰਮਲ ਸੀ ਨਾ ਜਿਹੜਾ ਸੁਣਿਓ ਰਾਜਾ ਨਗਰਮਲ ਜਿਹੜੇ ਆਸਣ ਤੇ ਬੈਠਾ ਸੀ ਉਤਰ ਕੇ ਤਨ ਮਹਾਰਾਜ ਰਵਦਾਸ ਜੀਾਂ ਦੇ ਚਰਨਾਂ ਤੇ ਟਹਿ ਗਿਆ ਵਾਹ ਵਾਹ ਸਿਰ ਰੱਖਤਾ ਰਾਜੇ ਨੇ ਜਿਹੜਾ ਟਿਚਣਾ ਕਰਦਾ ਸੀ ਪਤਾ ਕੀ ਕਹਿੰਦਾ ਕਿ ਨਾ ਮਹਾਰਾਜੀ ਉਹ ਮੇਰੇ ਤੋਂ ਭੁੱਲ ਹੋ ਗਈ ਮੈਂ ਤੁਹਾਨੂੰ ਉੱਚੇ ਬੋਲ ਬੋਲੇ ਮੈਨੂੰ ਮਾਫ਼ ਕਰ ਦਿਓ ਰਾਜਾ ਨਗਰਮਲ ਨੇ ਆਵਾਜ਼ ਲਾਈ ਸੀ ਉਸ ਵੇਲੇ اے ਦੁਨੀਆਂ ਦੇ ਲੋਕੋ ਕੰਸ਼ੀ ਜਿਹੜੇ ਰਹਿਣ ਵਾਲਿਓ ਇਹ ਗੱਲ ਚੇਤੇ ਰੱਖ ਲਿਓ ਜਿਹਨੂੰ ਤੁਸੀਂ ਸ਼ੁੱਧਰ ਕਹਿ ਕੇ ਪੰਡਦੇ ਹੋ ਜਿਨੂੰ ਜੁੱਤੀਆਂ ਗੰਡਣ ਵਾਲਾ ਕਹਿੰਦੇ ਹੋ ਇਹ ਜੁੱਤੀਆਂ ਗੰਡਣ ਵਾਲਾ ਨਹੀਂ ਮੈਂ ਆਪਣੀਆਂ ਅੱਖਾਂ ਨਾਲ ਆਪ ਵੇਖ ਲਿਆ ਕੀ ਉਹਨੇ ਬੋਲਦਾ ਸੀ ਫਿਰ ਉਦੋਂ ਰਾਜੇ ਨਗਰ ਮੱਲ ਨੇ ਲੋਕੀ ਕਹਿੰਦੇ ਜੋੜੇ ਗੰਡਦਾ ਲੋਕੀ